ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਏ ਅਸੀਂ ਬਠਿੰਡੇ ਕਿਲਾ ਮੁਬਾਰਕ ਗੁਰਦੁਆਰੇ 'ਚ। ਆਓ ਤੁਹਾਨੂੰ ਵੀ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ।
ਵਾਹਿਗੁਰੂ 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 ਵਾਹਿਗੁਰੂ।
ਦਸਵੀਂ ਦਾ ਦਿਹਾੜਾ ਹੋਣ ਕਰਕੇ ਅੱਜ ਬਹੁਤ ਜ਼ਿਆਦਾ ਰਸ਼ ਹੈ ਇੱਥੇ ਗੁਰਦੁਆਰਾ ਸਾਹਿਬ 'ਚ ਜੀ।
ਵਾਹਿਗੁਰੂ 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 ਵਾਹਿਗੁਰੂ।
ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ ਇੱਥੋਂ।
ਵਾਹਿਗੁਰੂ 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 ਵਾਹਿਗੁਰੂ।
ਦਰਬਾਰ ਸਾਹਿਬ ਦੇ ਨਾਲ ਹੀ ਲੰਗਰ ਹਾਲ ਹੈ ਜੀ। ਤੇ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਜੀ। ਰੋਜ਼ ਹੀ ਲੰਗਰ ਚੱਲਦਾ ਹੈ।
ਵਾਹਿਗੁਰੂ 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 ਵਾਹਿਗੁਰੂ।
ਇਹ ਹੈਗਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਵਾਹਿਗੁਰੂ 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 ਵਾਹਿਗੁਰੂ।
ਉੱਪਰ ਆ ਕੇ ਅਸੀਂ ਕਿਲਾ ਸਾਹਿਬ ਗੁਰਦੁਆਰੇ ਉੱਪਰ ਮੱਥਾ ਟੇਕਣ ਆਏ ਹਾਂ। ਸਾਰਾ ਕਿਲਾ ਦਿਖਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਉੱਪਰ ਆ ਕੇ ਗੁਰਦੁਆਰਾ ਸਾਹਿਬ ਹੈ ਜੀ ਕਿਲੇ ਦੇ ਉੱਪਰ। ਅੰਦਰ ਮੋਬਾਈਲ ਜਾਣਾ ਮਨਾ, ਇਸ ਕਰਕੇ ਤੁਹਾਨੂੰ ਬਾਹਰੋਂ ਹੀ ਦਿਖਾ ਰਹੀ ਹਾਂ।
ਵਾਹਿਗੁਰੂ।
ਸਾਰਾ ਬਠਿੰਡਾ ਸ਼ਹਿਰ ਦਿਖਦਾ ਜੀ ਉੱਪਰ ਕਿਲੇ ਦੇ ਉੱਪਰ ਚੜ੍ਹ ਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦਰਬਾਰ ਸਾਹਿਬ ਦੇ ਅੰਦਰ ਇੰਨੀ ਸ਼ਾਂਤੀ ਹੈ, ਸਾਰੀ ਸੰਗਤ ਅੰਦਰ ਚੁੱਪਚਾਪ ਬੈਠੀ ਪਾਠ ਕਰ ਰਹੀ ਹੈ। ਇਸ ਕਰਕੇ ਮੋਬਾਈਲ ਅੰਦਰ ਚਲਾਉਣਾ ਮਨਾ ਕੀਤਾ ਹੋਇਆ ਜੀ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਹੁਣ ਅਸੀਂ ਚੱਲੇ ਵਾਪਸ ਘਰ। ਤੁਸੀਂ ਵੀ ਜ਼ਰੂਰ ਗੁਰਦੁਆਰਾ ਸਾਹਿਬ ਗੁਰਦੁਆਰਾ ਬਠਿੰਡਾ ਜ਼ਰੂਰ ਆ ਕੇ ਜਾਇਓ ਜੀ। ਬਹੁਤ ਸੋਹਣਾ।
ਵਾਹਿਗੁਰੂ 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 ਵਾਹਿਗੁਰੂ।
ਮੇਨ ਐਂਟਰੀ ਤੇ ਜਿਹੜਾ ਗੇਟ ਲੱਗਿਆ ਸੀ, ਬਹੁਤ ਜ਼ਿਆਦਾ ਵੱਡਾ ਲੱਗਿਆ। ਤੁਸੀਂ ਵੀਡੀਓ 'ਚ ਆਪ ਹੀ ਦੇਖ ਸਕਦੇ ਹੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਵੀਡੀਓ ਕਰਦੇ ਅਸੀਂ ਇੱਥੇ ਹੀ ਸਮਾਪਤ। ਤੁਸੀਂ ਵੀ ਕਿਲਾ ਮੁਬਾਰਕ ਬਠਿੰਡਾ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਮੇਲੇ ਕਰਕੇ ਜਾਇਓ ਜੀ। ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।